ਮੌਤ ਦਾ ਡਰ। ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਆਪਣੀ ਪ੍ਰਜਾ ਦਾ ਸਭ ਤੋਂ ਬੁੱਧੀਮਾਨ ਰਾਜਾ ਸੀ। ਪਰੰਤੂ ਰਾਜਾ ਨੇ ਆਪਣੇ ਜੀਵਨ ਵਿੱਚ ਕਦੇ ਮੌਤ ਨਹੀਂ ਦੇਖੀ ਸੀ। ਇੱਕ ਦਿਨ ਰਾਜਾ ਨੇ ਕਿਸੇ ਆਦਮੀ ਨੂੰ ਲੰਬਾ ਪਿਆ ਦੇਖਿਆ ਅਤੇ ਉਸਦੇ ਦੁਆਲੇ ਬੈਠੇ ਲੋਕ ਰੋ ਰਹੇ ਸਨ। ਰਾਜਾ ਨੇ ਲੋਕਾਂ ਤੋਂ ਪੁੱਛਿਆ ਕਿ ਇਹ ਆਦਮੀ ਉੱਠ ਕਿਉਂ ਨਹੀਂ ਰਿਹਾ ਹੈ ਅਤੇ ਤੁਸੀਂ ਕਿਉਂ ਰੋ ਰਹੇ ਹੋ? ਲੋਕਾਂ ਨੇ ਰਾਜਾ ਨੂੰ ਦੱਸਿਆ ਕਿ ਇਸ ਦੀ ਮੌਤ ਹੋ ਚੁੱਕੀ ਹੈ, ਪਰ ਰਾਜਾ ਮੌਤ ਤੋਂ ਅਣਜਾਣ ਸੀ। ਰਾਜਾ ਨੇ ਫੇਰ ਸਵਾਲ ਕੀਤਾ ਕਿ ਮੌਤ ਕੀ ਹੁੰਦੀ ਹੈ? ਰਾਜੇ ਦੇ ਸੈਨਿਕ ਰਾਜੇ ਨੂੰ ਦੱਸਣ ਲੱਗੇ ਕਿ ਇਹ ਆਦਮੀ ਸਿਰਫ਼ ਮਿੱਟੀ ਹੈ। ਇਸ ਦੇ ਸਰੀਰ ਵਿੱਚੋਂ ਰੂਹ ਨਿਕਲ ਗਈ ਹੈ। ਹੁਣ ਨਾ ਇਹ ਚੱਲ ਸਕਦਾ ਹੈ, ਨਾ ਬੋਲ ਸਕਦਾ ਹੈ ਤੇ ਨਾ ਹੀ ਉੱਠ ਸਕਦਾ ਹੈ। ਲੋਕ ਇਸ ਦੇ ਸਰੀਰ ਨੂੰ ਜਲਾ ਦੇਣਗੇ। ਰਾਜਾ ਨੇ ਜਦੋਂ ਇਹ ਸਭ ਸੁਣਿਆ ਤਾਂ ਉਹ ਸਦਮੇ ਵਿੱਚ ਚਲਾ ਗਿਆ ਤੇ ਉਸਨੇ ਲੋਕਾਂ ਨਾਲ ਮਿਲਣਾ-ਜੁਲਣਾ ਵੀ ਬੰਦ ਕਰ ਦਿੱਤਾ। ਕੁਝ ਦਿਨਾਂ ਬਾਅਦ ਗਰੁੜ ਉਸ ਨੂੰ ਮਿਲਣ ਲਈ ਆਇਆ, ਜੋ ਕਿ ਰਾਜਾ ਦਾ ਮਿੱਤਰ ਸੀ। ਉਸਨੇ ਰਾਜਾ ਨੂੰ ਸਦਮੇ ਦਾ ਕਾਰਨ ਪੁੱਛਿਆ। ਰਾਜਾ ਨੇ ਆਪਣੇ ਮਿੱਤਰ ਗਰੁੜ ਨੂੰ ਕਿਹਾ ਕਿ ਉਹ ਆਪਣੇ ਵਿਸ਼ਨੂੰ ਭਗਵਾਨ ਕੋਲ ਜਾਵੇ ਤੇ ਮੇਰੇ ਦੋ ਅੱਖਰ ਮ ਅਤੇ ਤ ਕਟਵਾ ਦੇਵੇ। ਗਰੁੜ ਰਾਜੇ ਨੂੰ ਆਪਣੇ ਵਿਸ਼ਨੂੰ ਭਗਵਾਨ ਕੋਲ ਲੈ ਗਿਆ ਅਤੇ ਦੋ ਅੱਖਰ ਕੱਟਣ ਦੀ ਮੰਗ ਕੀਤੀ। ਵਿਸ਼ਨੂੰ ਭਗਵਾਨ ਨੇ ਰਾਜਾ ਨੂੰ ਬ੍ਰਹਮਾ ਜੀ ਕੋਲ ਚੱਲਣ ਲਈ ਕਿਹਾ ਕਿ ਉਹ ਉਸਦਾ ਇਹ ਕੰਮ ਕਰ ਸਕਦੇ ਹਨ। ਫਿਰ ਉਹ ਤਿੰਨੋਂ ਜਣੇ ਬ੍ਰਹਮਾ ਜੀ ਕੋਲ ਗਏ ਅਤੇ ਉਹਨਾਂ ਨੂੰ ਗਰੁੜ ਨੇ ਆਪਣੇ ਮਿੱਤਰ ਦੇ ਦੋ ਅੱਖਰ ਕੱਟਣ ਦੀ ਬੇਨਤੀ ਕੀਤੀ। ਬ੍ਰਹਮਾ ਜੀ ਨੇ ਕਿਹਾ ਕਿ ਤੁਹਾਡਾ ਇਹ ਕੰਮ ਭਗਵਾਨ ਸ਼ਿਵ ਜੀ ਕਰ ਸਕਦੇ ਹਨ। ਫਿਰ ਉਹ ਸਾਰੇ ਭਗਵਾਨ ਸ਼ਿਵ ਜੀ ਕੋਲ ਗਏ ਤੇ ਸਾਰੀ ਕਹਾਣੀ ਸੁਣਾਈ। ਭਗਵਾਨ ਸ਼ਿਵ ਨੇ ਉੱਤਰ ਦਿੱਤਾ ਕਿ ਦੋ ਸ਼ਬਦ ਮ ਤੇ ਤ ਜੇਕਰ ਕੋਈ ਕੱਟ ਸਕਦਾ ਹੈ ਤਾਂ ਉਹ ਹੈ ਬਿਓ ਮਾਤਾ। ਸਾਨੂੰ ਸਾਰਿਆਂ ਨੂੰ ਉਹਨਾਂ ਕੋਲ ਚੱਲਣਾ ਚਾਹੀਦਾ ਹੈ। ਅਖੀਰ ਵਿਸ਼ਨੂੰ, ਬ੍ਰਹਮਾ, ਸ਼ਿਵ ਜੀ ਸਾਰੇ ਬਿਓ ਮਾਤਾ ਕੋਲ ਰਾਜੇ ਨੂੰ ਲੈ ਕੇ ਗਏ ਅਤੇ ਰਾਜੇ ਨੂੰ ਬਾਹਰ ਉਡੀਕ ਕਰਨ ਲਈ ਕਿਹਾ। ਜਦੋਂ ਉਹਨਾਂ ਨੇ ਅੰਦਰ ਜਾ ਕੇ ਮਾਤਾ ਨੂੰ ਸਾਰੀ ਕਹਾਣੀ ਸੁਣਾਈ ਤਾਂ ਮਾਤਾ ਨੇ ਕਿਹਾ ਕਿ ਜਿਸ ਲਈ ਤੁਸੀਂ ਇੱਥੋਂ ਤੱਕ ਆਏ ਹੋ, ਉਸ ਨੂੰ ਅੰਦਰ ਬੁਲਾਓ। ਜਦੋਂ ਰਾਜਾ ਅੰਦਰ ਜਾਣ ਲੱਗਾ ਤਾਂ ਇੱਕ ਲਟੈਣ ਟੁੱਟ ਕੇ ਉਸਦੇ ਉੱਪਰ ਆ ਡਿੱਗੀ ਤੇ ਰਾਜਾ ਦੀ ਮੌਤ ਹੋ ਗਈ। ਗਰੁੜ ਮਾਤਾ ਨੂੰ ਕਹਿਣ ਲੱਗਾ ਕਿ ਇਹ ਤੁਸੀਂ ਕੀ ਕੀਤਾ, ਇਹ ਮੇਰੇ ਗਲ ਪੈ ਗਿਆ। ਬਿਓ ਮਾਤਾ ਨੇ ਇਸ ਦਾ ਕਾਰਨ ਗਰੁੜ ਨੂੰ ਦੱਸਿਆ ਤੇ ਕਿਹਾ ਕਿ ਇਸ ਦੀ ਮੌਤ ਸਾਡੇ ਚਾਰਾਂ ਦੇ ਇਕੱਠੇ ਹੋਣ 'ਤੇ ਹੋਣੀ ਸੀ, ਪਰ ਤੂੰ ਸਾਨੂੰ ਇਕੱਠੇ ਕਰ ਦਿੱਤਾ ਤੇ ਜਿਸ ਮੌਤ ਦੇ ਡਰ ਤੋਂ ਇਹ ਇੱਥੋਂ ਤੱਕ ਆਇਆ ਸੀ, ਉਹ ਹੋਣੀ ਹੀ ਸੀ। ਇਹੀ ਜ਼ਿੰਦਗੀ ਦੀ ਅਟਲ ਸੱਚਾਈ ਹੈ।